ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ।
ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ।
ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਮੈਨੂੰ ਬਾਰਾਂ ਸਾਲ ਹੋ ਗਏ ਜੀ, ਤੇਰ੍ਹਵਾਂ ਸਾਲ ਚੱਲ ਰਿਹਾ।
ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਦਾ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ।
ਜਿਨ੍ਹਾਂ ਨੂੰ ਲੱਖ ਲੱਖ ਰੁਪਈਆ ਮਿਲ ਗਿਆ, ਉਹ ਵੀ ਖੁਸ਼ ਨਹੀਂ ਹੈਗੇ, ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ।
ਗੱਲ ਸਹੀ ਹੈ। ਇੱਧਰ ਗੁਰਦਿੱਤ ਇੱਕ ਟਰੈਕਟਰ ਤੇ ਇੱਕ ਟਰੈਕ-
ਅਗਲੀ ਵਾਰੀ ਭਾਈ ਇਨਾਮ ਘਟਾ ਦਈਏ, ਵੱਡੇ ਸਾਈਕਲ ਵੱਧ ਵੰਡਾਂਗੇ।
ਥੋੜਾ ਪਿਆਰ ਨਾਲ,
ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ।
ਥੋੜਾ ਪਿਆਰ ਨਾਲ ਮੇਰੇ ਭਰਾ ਬਣ ਕੇ।
ਜਿੰਨਾ ਜ਼ਿੰਦਗੀ 'ਚ ਹੱਸੀ ਉਹਨਾਂ ਡੋਲੀ।
ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਚਿੱਟੇ ਵਾਲੇ ਵ- ਤੁਰੇ ਫਿਰਦੇ ਆ, ਸਭ ਤੋਂ ਬੇੜਾ ਗਰਕ ਜਿਹੜਾ ਵਾ ਨਸ਼ੇ ਦਾ ਆਏ ਵੇਲੇ ਆ।
ਗੁਰਦਾਸਪੁਰ, ਅਠਾਈ ਫਰਵਰੀ। ਛਿੰਦਾ ਅਮਲੀ ਕਬੱਡੀ ਦਾ ਇੱਕ ਅਜਿਹਾ ਨਾਮ ਸੀ ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਛਿੰਦਾ ਜਿਸ ਦਾ ਗੁੱਟ ਫੜ ਲੈਂਦਾ ਹੈ, ਉਹ ਫਿਰ ਛੁਡਾ ਨਹੀਂ ਸਕਦਾ। ਸਵਰਗੀ ਛਿੰਦਾ ਅਮਲੀ ਕਬੱਡੀ ਖੇਡ ਦਾ ਮਹਾਨ ਜਾਫੀ ਸੀ, ਜਿਸ ਨੇ ਕਬੱਡੀ ਦਾ ਵਿਦੇਸ਼ਾਂ ਦੇ ਵਿੱਚ ਵੀ ਪਰਚਮ ਲਹਿਰਾ ਦਿੱਤਾ ਸੀ। ਉਹਨਾਂ ਦੇ ਸੁਪੁੱਤਰ ਗੈਵਿਨ ਬਾਠ, ਜੋ ਇੰਗਲੈਂਡ ਦੇ ਵਿੱਚ ਸੈਟਲ ਹੋ ਚੁੱਕੇ ਹਨ, ਤੇ ਭਤੀਜੇ ਗੁਰਮੇਜ ਸਿੰਘ ਗੇਜਾ ਦੇ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਕਬੱਡੀ ਦੀਆਂ ਨਾਮਵਰ ਟੀਮਾਂ ਹਿੱਸਾ ਲੈਂਦੀਆਂ ਹਨ ਤੇ ਜੇਤੂ ਰਹਿਣ ਵਾਲੀ ਟੀਮਾਂ ਨੂੰ ਵੱਡੇ ਇਨਾਮ ਵੀ ਦਿੱਤੇ ਜਾਂਦੇ ਨੇ। ਉਹਨਾਂ ਦੇ ਜੱਦੀ ਪਿੰਡ ਕੈਲ ਕਲਾਂ ਵਿਖੇ ਸੱਤਵਾਂ ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੇ ਵਿੱਚ ਸੂਬੇ ਦੀਆਂ ਮਸ਼ਹੂਰ ਕਬੱਡੀ ਟੀਮਾਂ ਨੇ ਭਾਗ ਲਿਆ ਹੈ। ਇਸ ਮੌਕੇ ਕਬੱਡੀ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਤਿੰਨ ਨਾਮਵਰ ਖਿਡਾਰੀਆਂ ਨੂੰ ਫੋਰਡ ਟਰੈਕਟਰ ਦੇ ਕੇ ਪ੍ਰਬੰਧਕਾਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਬਿੱਲਾ ਜੋਲ, ਸੱਤੂ ਖਡੂਰ ਸਾਹਿਬ ਤੇ ਗੱਜਣ ਡੇਰਾ ਬਾਬਾ ਨਾਨਕ ਸ਼ਾਮਲ ਹਨ। ਕਬੱਡੀ ਕੱਪ ਦਾ ਫਾਈਨਲ ਮੈਚ ਬਾਬਾ ਦੀਪ ਸਿੰਘ ਮਾਝਾ ਕਲੱਬ ਤੇ ਗੁਰਦਾਸਪੁਰ ਲਾਇਨਜ਼ ਦੇ ਵਿਚਕਾਰ ਖੇਡਿਆ ਗਿਆ ਹੈ, ਜਿਸ ਦੇ ਵਿੱਚ ਕੜੇ ਮੁਕਾਬਲੇ ਦੌਰਾਨ ਬਾਬਾ ਦੀਪ ਸਿੰਘ ਮਾਝਾ ਕਲੱਬ ਜੇਤੂ ਰਹੀ। ਜੇਤੂ ਰਹੀ ਟੀਮ ਨੂੰ ਇੱਕ ਲੱਖ ਗਿਆਰਾਂ ਹਜ਼ਾਰ ਦਾ ਨਗਦ ਇਨਾਮ ਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਇਕਾਨਵੇਂ ਹਜ਼ਾਰ ਨਗਦ ਜਿਹੜਾ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਇਸ ਮੌਕੇ ਤੇ ਗੱਲਬਾਤ ਦੌਰਾਨ ਇਸ ਟੂਰਨਾਮੈਂਟ ਦੇ ਮੁੱਖ ਪ੍ਰਬੰਧਕ ਗੁਰਮੇਤ ਸਿੰਘ ਗਾ- ਗੇਜਾ ਨੇ ਕਿਹਾ ਕਿ ਉਹ ਸਾਰੇ ਹੀ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੱਜਣਾ ਇਲਾਕਾ ਨਿਵਾਸੀਆਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਫਲਤਾਪੂਰਵਕ ਟੂਰਨਾਮੈਂਟ ਮੁਕੰਮਲ ਹੋਇਆ।
ਬਹੁਤ ਵਧੀਆ ਮਹਾਰਾਜ ਨੇ ਨੇਪਰੇ ਚਾੜਿਆ ਵਾ। ਜਿੰਨੇ ਵੀ ਸਾਰੇ ਭਰਾਵਾਂ ਦਾ ਸਹਿਯੋਗ ਵਾ, ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ, ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਆਏ ਵੀ ਆ, ਦੂਰੋਂ ਵੀ ਆਏ ਆ।
ਬੜੀ ਬੜੀ ਦੂਰੋਂ ਪਲੇਅਰ ਆਏ ਆ, ਵੇਖਣ ਵਾਲੇ ਵੀ ਆਏ ਆ। ਬਾਕੀ ਆਹ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ? ਕੂਪਨਾਂ ਸਾਈਕਲ ਜਿਹੜੇ ਵੰਡੇ ਆ ਨਾ, ਜਿਨ੍ਹਾਂ ਨੂੰ ਲੱਖ ਲੱਖ ਰੁਪਈਆ ਮਿਲ ਗਿਆ ਉਹ ਵੀ ਖੁਸ਼ ਨਹੀਂ ਹੈਗੇ, ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ।
ਗੱਲ ਸਹੀ ਹੈ।
ਅਗਲੀ ਵਾਰੀ ਭਾਈ ਇਨਾਮ ਘਟਾ ਦਈਏ, ਵੱਡੇ ਸਾਈਕਲ ਵੱਧ ਵੰਡਾਂਗੇ।
ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਸੀ ਨਾ, ਉਹਨਾਂ ਦਾ ਨਾਮ ਬਹੁਤ ਵੱਡਾ ਹੈ ਤੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਵੀ ਬੜੇ ਦਰਸ਼ਕ ਪਹੁੰਚੇ ਆ ਤੇ ਨਵੀਂ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਬ- ਖਿਡਾਰੀ ਹੈਗਾ ਸੀ, ਤਾਂ ਕਰਕੇ ਅਸੀਂ ਕਬੱਡੀ ਕੱਪ ਕਰਾਉਂਦੇ ਆ।
ਉਹਦਾ ਨਾਮ ਬੜਾ ਵੱਡਾ, ਬਹੁਤ ਵੱਡਾ ਸੀ ਇੰਟਰਨੈਸ਼ਨਲ ਲੈਵਲ।
ਅਦਰਵਾਈਜ਼ ਕਬੱਡੀ ਸਾਡੇ 'ਚ ਨਾ ਕੋਈ ਕਰਾ- ਖੇਡਦਾ ਹੁੰਦਾ ਨਾ, ਕਬੱਡੀ ਕੱਪ ਨਹੀਂ ਕਰਾਉਣਾ। ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਚਿੱਟੇ ਵਾਲੇ ਵ- ਤੁਰੇ ਫਿਰਦੇ ਆ, ਸਭ ਤੋਂ ਬੇੜਾ ਗਰਕ ਜਿਹੜਾ ਉਹ ਨਸ਼ੇ ਦਾ ਇਸ ਵੇਲੇ ਆ, ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅੱਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤੇ ਤਾਂ ਕਿ ਜਿਹੜੀ ਜਵਾਨੀ ਬਚ ਸਕੇ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ। ਤੇ ਅੱਜ ਕੈਲੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ, ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਜਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕ ਵਾਲੇ ਗੱਜਣ ਨੂੰ ਮਿਲਿਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ। ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਮੈਨੂੰ ਬਾਰਾਂ ਸਾਲ ਹੋ ਗਏ ਜੀ, ਤੇਰ੍ਹਵਾਂ ਸਾਲ ਚੱਲ ਰਿਹਾ।
ਭਾਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਅੱਜ ਇੱਕ ਵੱਡਾ ਇਨਾਮ ਤੁਹਾਨੂੰ ਟਰੈਕਟਰ ਮਿਲਿਆ ਫੋਰਡ?
ਬਹੁਤ ਵਧੀਆ ਫੀਲ ਹੁੰਦਾ ਜੀ ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ, ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਭਾਜੀ, ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ 'ਚ ਪਏ ਹੋਏ ਆ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ, ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ, ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ, ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜੁੜੋ। ਇਹ ਨਹੀਂ ਕਬੱਡੀ, ਹੋਰ ਵੀ ਸਾਰੀਆਂ ਗੇਮਾਂ ਨਾਲ ਜੁੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ। Thank you ਜੀ।
ਜਿਹਦੇ ਉੱਤੇ ਮੰਨੂ ਕਲੇਰ ਆਸਟ੍ਰੇਲੀਆ ਵਾਲਾ ਮਾਣ ਕਰਦਾ, ਪਾਲ ਢਿੱਲਵਾਂ ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ ਵੀਰੋ। ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ ਮੰਨੂ ਕਲੇਰ ਦੀਆਂ, ਪਰ ਮੈਨੂੰ ਲੱਗਦੀ ਗੱਲ ਇੱਧਰ ਗੁਰਦਿੱਤ ਇੱਕ ਟਰੈਕਟਰ ਤੇ, ਇੱਕ ਟਰੈਕਟਰ ਤੇ ਲਿਖ ਦੋ ਆ ਕਿਸੇ ਗੜੀਆ ਗੁਰਦਿੱਤ, ਪਰ ਮੈਨੂੰ ਲੱਗਦੀ ਗੱਲ ਪੁਆਇੰਟ ਕਿਹਦੇ ਹਿੱਸੇ ਇਹ ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ ਓਨਾ ਡੋਲੀ।
ਥੋੜਾ ਪਿਆਰ ਨਾਲ, ਥੋੜਾ ਪਿਆਰ ਨਾਲ ਮੇਰੇ ਭਰਾ ਬਣ ਕੇ। ਹਾਂਜੀ, ਪ੍ਰਾਈਜ਼ ਦਿੱਤੇ ਜਾ ਰਹੇ ਹੈ।
ਰਣਜੀਤ ਸਿੰਘ ਜੀ ਨੂੰ ਲੱਖ ਲੱਖ ਮੁਬਾਰਕਾਂ, ਸਰਦਾਰ ਸੁਰਿੰਦਰ ਸਿੰਘ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਵਰਗੀ ਸ਼ਿੰਦੇ ਅਮਲੀ ਦੇ।
ਆ ਟਰੈਕਟਰ ਸਾਡੇ ਭਰਾ ਗੁਰਮੇਜ ਗੇਜੇ ਦਾ ਵੀ ਵੱਡਾ ਸਹਿਯੋਗ ਹੈ। ਮਾਣਾ ਮਾਣਾ ਜਿੱਥੇ ਮਿਲ ਜਾਣ, ਭਰਾਵਾਂ ਨੇ ਮਾਣ ਦਿੱਤਾ ਤੇ ਉੱਥੇ ਗੁਰਮੇਜ ਗੇਜੇ ਨੇ ਵੀ ਬਹੁਤ ਵੱਡਾ ਪਿਆਰ ਪਾਇਆ ਹੈ।
ਲੈ ਵੀ ਬਿੱਲੇ ਵੀਰ, ਇੱਕ ਮਿੰਟ, ਕਿੰਨਾ ਕਿੰਨਾ ਕੁ ਖੁਸ਼ ਹੈ ਭਰਾ ਮੇਰਾ, ਕਰੀ ਸੰਗਤ ਦਾ ਧੰਨਵਾਦ। ਚਾਹੁੰਦੇ ਵਾਸਤੇ ਰਹੋ ਸਾਰੇ। ਲਾਲ ਜੌਲ ਦੀ ਟੀਮ ਸਾਡੇ ਹੈਰੀ ਮੁੰਡੀ ਕਰਾਲ, ਰਣਜੀਤ ਗਿੱਲ ਡੈਨਮਾਰਕ, ਬਿੱਲੇ ਗਿੱਲ ਦੀਨੇਵਾਲ ਦੀਨੇਵਾਲ ਉਹਨਾਂ ਦੀ ਟੀਮ ਹੈ।
ਗੁਰਦਾਸਪੁਰ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਦੇਖਦੇ ਰਹੋ nirpakh post.